B B M B ਦੇ ਵੱਲੋਂ ਚੁੱਪੀ ਤੋੜੀ ਗਈ ਆ। ਉਹ ਕਹਿੰਦੇ ਕਿ ਇਸ ਵਾਰ ਜਿਹੜਾ ਪਾਣੀ ਆਇਆ ਪੌਂਗ ਡੈਮ ਦੇ ਵਿੱਚ ਜਾਂ ਫਿਰ ਭਾਖੜਾ ਡੈਮ ਦੇ ਵਿੱਚ, ਇਤਿਹਾਸ ਦੇ ਵਿੱਚ ਇੰਨਾ ਪਾਣੀ ਕਦੇ ਆਇਆ ਹੀ ਨਹੀਂ।
ਇੱਥੇ ਇਹ ਗੱਲ ਵੀ ਹੈ ਕਿ ਸ਼ੁਰੂਆਤੀ ਸਮੇਂ ਭਾਖੜਾ ਡੈਮ ਦੇ ਫਲੱਡ ਗੇਟ ਨੇ ਜਿਹੜੇ ਉਹ ਨਹੀਂ ਸਨ ਖੋਲ੍ਹੇ ਗਏ, ਬਾਅਦ ਦੇ ਵਿੱਚ ਇਹ ਹਾਲਾਤ ਬਣੇ ਕਿ ਭਾਖੜਾ ਡੈਮ ਦੇ ਵੀ ਫਲੱਡ ਗੇਟ ਨੇ ਜਿਹੜੇ ਉਹ ਖੋਲ੍ਹਣੇ ਪਏ।
ਬਹੁਤ ਸਾਰੇ ਲੋਕ ਇਹ ਵੀ ਸਵਾਲ ਕਰ ਰਹੇ ਸੀ ਕਿ ਜਿਹੜਾ ਦਰਿਆਵਾਂ ਨੂੰ ਨੱਕੇ ਨਹੀਂ ਮਾਰੇ ਜਾਂਦੇ, ਇਹ ਡੈਮ ਬਣਾਏ ਗਏ ਨੇ, ਇਸੇ ਕਰਕੇ ਪੰਜਾਬ ਨੂੰ ਜਿਹੜੀ ਹੜ੍ਹਾਂ ਦੀ ਮਾਰ ਆ ਉਹ ਝੱਲਣੀ ਪਈ ਆ। ਪਰ ਇਹ ਉਹ ਕਹਿੰਦੇ ਨੇ ਕਿ ਜੇ ਇਹ ਡੈਮ ਨਾ ਹੁੰਦੇ ਤਾਂ ਇਹ ਇਲਾਕਿਆਂ ਦੇ ਵਿੱਚ ਜਿਨ੍ਹਾਂ ਦੇ ਵਿੱਚ ਅੱਜ ਹੜ੍ਹ ਆਏ ਨੇ ਤਾਂ ਹੜ੍ਹ ਜੂਨ ਮਹੀਨੇ ਦੇ ਵਿੱਚ ਆ ਜਾਣੇ ਸੀ। ਉਹਨਾਂ ਇਹ ਵੀ ਕਿਹਾ ਕਿ ਜਿਹੜੇ ਵੀਹ ਸੌ ਤੇਈ ਦੇ ਵਿੱਚ ਹੜ੍ਹ ਆਏ ਸੀ, ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਆ, ਉਹ ਕਹਿੰਦੇ ਕਿ ਉਸ ਦੇ ਨਾਲੋਂ ਵੀ ਵੀਹ ਪ੍ਰਤੀਸ਼ਤ ਪਾਣੀ ਹੈ ਜਿਹੜਾ ਇਸ ਸਾਲ ਜ਼ਿਆਦਾ ਆਇਆ।
ਜੀ। ਜਿਹੜੇ ਬੰਨ ਦੇ ਜ਼ਿਆਦਾ ਨਜ਼ਦੀਕ ਇਲਾਕੇ ਹੁੰਦੇ ਨੇ, ਜਿੱਥੇ ਪਾੜ ਬਹੁਤ ਵੱਡਾ ਪੈ ਜਾਂਦਾ ਏ, ਉੱਥੇ ਭਾਵੇਂ ਸਮਾਂ ਲੱਗ ਜਾਵੇ, ਲੇਕਿਨ ਬਾਕੀ ਇਲਾਕਿਆਂ ਦੇ ਵਿੱਚ ਪਾਣੀ ਕਾਫੀ ਜਲਦੀ ਆ ਜਿਹੜਾ ਉਹ ਉਤਰ ਵੀ ਜਾਂਦਾ ਹੈ। ਲੇਕਿਨ ਇਸ ਵਾਰ ਤਾਂ ਹਫ਼ਤੇ ਤੋਂ ਵੀ ਜ਼ਿਆਦਾ ਸਮਾਂ, ਦਸ ਤੋਂ ਪੰਦਰਾਂ ਦਿਨ ਤੱਕ ਕਈ ਇਲਾਕਿਆਂ ਵਿੱਚ ਪਾਣੀ ਖੜਾ ਰਿਹਾ।
ਬੀਬੀਐਮਬੀ ਕਹਿੰਦੇ ਕਿ ਹਲੇ ਵੀ ਡੈਮਾਂ ਦੇ ਵਿੱਚ ਪਾਣੀ ਇੰਨਾ ਆ ਰਿਹਾ ਕਿ ਤੇਰਾਂ ਸੌ ਤਕਰੀਬਨ ਤਕਰੀਬਨ ਚੁਰਾਨਵੇਂ ਦੇ ਉੱਪਰ ਪੌਂਗ ਡੈਮ ਦੇ ਵਿੱਚ ਪਾਣੀ ਚੱਲ ਰਿਹਾ। ਤੇਰਾਂ ਸੌ ਅੱਸੀ ਦੇ ਉੱਪਰ ਜਿਹੜਾ ਪੌਂਗ ਡੈਮ ਦਾ ਖਤਰੇ ਦਾ ਨਿਸ਼ਾਨ ਆ, ਜਾਣੀ ਕਿ ਖਤਰੇ ਦੇ ਨਿਸ਼ਾਨ ਤੋਂ ਤਕਰੀਬਨ ਤਕਰੀਬਨ ਚੌਦਾਂ ਫੁੱਟ ਪੌਂਗ ਡੈਮ ਦੇ ਵਿੱਚ ਪਾਣੀ ਅੱਜ ਵੀ ਜ਼ਿਆਦਾ ਚੱਲ ਰਿਹਾ ਤੇ ਪਿੱਛੋਂ ਪਾਣੀ ਆ ਵੀ ਰਿਹਾ।
ਜੀ ਜੀ ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦਾ ਟੀਵੀ ਐਨਆਰਆਈ ਪ੍ਰੋਗਰਾਮ ਮੁੱਦੇ ਜੋ ਫਰਕ ਪਾਉਣ ਦੇ ਵਿੱਚ ਤੁਹਾਡਾ ਸਵਾਗਤ ਹੈ। ਤਾਂ ਬੀਬੀਐਮਬੀ ਦੇ ਵੱਲੋਂ ਇੱਕ ਅੱਜ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਹੜ੍ਹ ਦਰਮਿਆਨ ਪ੍ਰੈਸ ਕਾਨਫਰੰਸ ਦੇ ਵਿੱਚ ਵੱਡੇ ਖੁਲਾਸੇ ਨੇ ਜਿਹੜੇ ਉਹ ਕੀਤੇ ਗਏ ਨੇ, ਵੱਡੇ ਅੰਕੜੇ ਨੇ ਜਿਹੜੇ ਉਹ ਬੀਬੀਐਮਬੀ ਨੇ ਪੇਸ਼ ਕੀਤੇ ਨੇ। ਅੱਜ ਇਸ ਤੇ ਚਰਚਾ ਕਰਾਂਗੇ, ਮੇਰੇ ਸਹਿਯੋਗੀ ਸੁਖਮਨ ਨੇ ਜਿਹੜੇ ਮੇਰੇ ਨਾਲ ਮੌਜੂਦ ਨੇ। ਤਾਂ ਸੁਖਮਨ, ਕਿਸ ਪ੍ਰਕਾਰ ਦੇਖਦੇ ਹੋ ਅੱਜ ਜਿਹੜੀ ਪੀਸੀ ਆ ਜਿਹੜੀ ਉਹ ਬੀਬੀਐਮਬੀ ਦੇ ਵੱਲੋਂ ਕੀਤੀ ਗਈ ਹੈ?
ਤਾਂ ਦਰਅਸਲ ਬਲਵਿੰਦਰ, ਅੱਜ ਜੋ ਪ੍ਰੈਸ ਕਾਨਫਰੰਸ ਕੀਤੀ ਗਈ ਆ ਬੀਬੀਐਮਬੀ ਦੇ ਵੱਲੋਂ, ਇਹ ਪ੍ਰੈਸ ਕਾਨਫਰੰਸ ਤੋਂ ਪਹਿਲਾਂ ਬਹੁਤ ਸਾਰੇ ਲੋਕ ਬੀਬੀਐਮਬੀ ਦੇ ਉੱਪਰ ਵੱਡੇ ਸਵਾਲ ਖੜੇ ਕਰ ਰਹੇ ਸੀ। ਇਹਨਾਂ ਸਵਾਲਾਂ ਦਾ ਜਵਾਬ ਲੋਕ ਮੰਗ ਰਹੇ ਸੀ। ਇਹ ਕਹਿ ਰਹੇ ਸੀ ਕਿ ਬੀਬੀਐਮਬੀ ਸਾਨੂੰ ਜਵਾਬ ਦੇਵੇ। ਲੋਕ ਸਿੱਧੇ ਤੌਰ ਤੇ ਇਸ ਗੱਲ ਨੂੰ ਪੰਜਾਬ ਦੇ ਬਹੁਤ ਸਾਰੇ ਪੰਜਾਬ ਪੱਖੀ ਲੋਕ ਜਾਂ ਫਿਰ ਉਹ ਲੋਕ ਜਿਹੜੇ ਕਹਿੰਦੇ ਸੀ ਕਿ ਬੀਬੀਐਮਬੀ ਦੀ ਮਿਸਮੈਨੇਜਮੈਂਟ ਦੇ ਨਾਲ ਪੰਜਾਬ ਦੇ ਵਿੱਚ ਹੜ੍ਹ ਆਏ ਨੇ, ਬਹੁਤ ਸਾਰੇ ਸਵਾਲ ਚੁੱਕ ਰਹੇ ਸੀ। ਬਹੁਤ ਸਾਰੇ ਹੂੰ
ਜੀ ਜੀ ਇਹ ਇਹ ਗੱਲ ਤਾਂ ਪੰਜਾਬ ਸਰਕਾਰ ਵੀ ਕਹਿ ਰਹੀ ਹੈ। ਤਾਂ ਬੀਤੇ ਦਿਨ ਚਮਕੌਰ ਸਾਹਿਬ ਦੇ ਵਿੱਚ ਜਦੋਂ ਅਸੀਂ ਫੀਲਡ ਦੇ ਵਿੱਚ ਕਵਰੇਜ ਕੀਤੀ ਆ, ਤਾਂ ਚਮਕੌਰ ਸਾਹਿਬ ਦੇ ਜਿਹੜੇ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਡਾਕਟਰ ਚਰਨਜੀਤ ਸਿੰਘ, ਉਹ ਇਹ ਗੱਲ ਕਹਿ ਰਹੇ ਨੇ ਕਿ ਮੰਤਰੀ ਇਹ ਕਹਿ ਰਹੇ ਨੇ ਕਿ ਬੀਬੀਐਮਬੀ ਦੇ ਉੱਤੇ ਕੇਂਦਰ ਦਾ ਕੰਟਰੋਲ ਹੈ, ਜਾਣਬੁੱਝ ਕੇ ਇਸ ਤਰ੍ਹਾਂ ਦੇ ਹਾਲਾਤ ਨੇ ਜਿਹੜੇ ਉਹ ਬਣਾਏ ਗਏ।
ਹੂੰ ਤਾਂ ਬਿਲਕੁਲ ਇਹੀ ਇਸੇ ਤਰੀਕੇ ਦਾ ਜਿਸ ਤਰੀਕੇ ਤੁਸੀਂ ਗੱਲ ਕਰੀ ਕਿ ਚਮਕੌਰ ਸਾਹਿਬ ਤੋਂ ਵਿਧਾਇਕ ਚਰਨਜੀਤ ਸਿੰਘ ਚੰਨੀ ਉਹਨਾਂ ਨੇ ਗੱਲ ਕਹੀ ਹੈ ਕਿ B B M B ਦੇ ਉੱਪਰ ਕੇਂਦਰ ਦਾ ਕੰਟਰੋਲ ਆ, ਤਾਂ ਇਸ ਤਰੀਕੇ ਦੇ ਹਾਲਾਤ ਬਣਾਏ। ਪੰਜਾਬ ਦੇ ਲੋਕ ਵੀ ਇਹੀ ਕਹਿ ਰਹੇ ਸੀ ਕਿ ਪਹਿਲਾਂ ਤਾਂ ਜਿਹੜੀ ਪੰਜਾਬ ਦੀ ਉਸ ਦੇ ਵਿੱਚੋਂ ਜਿਹੜੀ ਬਣਦੀ ਨੁਮਾਇੰਦਗੀ ਸੀ ਉਹ ਖਤਮ ਕੀਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਜਦੋਂ ਸਾਰਾ ਕੰਟਰੋਲ ਕੇਂਦਰ ਦੇ ਹੱਥਾਂ ਦੇ ਵਿੱਚ ਚਲਿਆ ਜਾਂਦਾ ਤਾਂ ਫਿਰ ਇਸ ਤਰੀਕੇ ਦੇ ਜਿਹੜੇ ਫੈਸਲੇ ਨੇ ਉਹ ਲਏ ਜਾਂਦੇ ਨੇ। ਦਰਅਸਲ ਪੰਜਾਬ ਦੇ ਲੋਕ ਇਹ ਕਹਿ ਰਹੇ ਸੀ ਕਿ ਜੇ ਪਾਣੀ ਪਹਿਲਾਂ ਜਿਹੜਾ ਇਹਨਾਂ ਡੈਮਾਂ ਦਾ ਲੈਵਲ ਆ ਜਿਹੜਾ ਘਟਾ ਦਿੱਤਾ ਜਾਂਦਾ ਜੂਨ ਦੇ ਵਿੱਚ ਜਾਂ ਜੁਲਾਈ ਦੇ ਵਿੱਚ, ਤਾਂ ਫਿਰ ਮਾਝੇ ਦੇ ਏਰੀਏ ਦੇ ਵਿੱਚ ਜਾਂ ਫਿਰ ਹੁਸ਼ਿਆਰਪੁਰ, ਕਪੂਰਥਲਾ, ਸੁਲਤਾਨਪੁਰ ਲੋਧੀ ਦੇ ਇਲਾਕੇ ਦੇ ਵਿੱਚ ਇਹ ਹਾਲਾਤ ਨਾ ਬਣਦੇ। ਲੋਕ ਵਾਰ-ਵਾਰ ਇਹ ਕਹਿ ਰਹੇ ਸੀ ਕਿ ਤੁਸੀਂ ਡੈਮਾਂ ਦੇ ਵਿੱਚ ਇੰਨਾ ਪਾਣੀ ਕਿਉਂ ਵਧਾਇਆ, ਜਦੋਂ ਤੁਹਾਨੂੰ ਪਤਾ ਸੀ ਕਿ ਸਤੰਬਰ ਦੇ ਵਿੱਚ ਸ਼ੁਰੂਆਤ ਦੇ ਵਿੱਚ, ਅਗਸਤ ਦੇ ਅਖੀਰ ਦੇ ਵਿੱਚ ਇੰਨੀ ਭਾਰੀ ਬਾਰਿਸ਼ ਪੈਣੀ ਹੈ, ਤਾਂ ਤੁਸੀਂ ਪਹਿਲਾਂ ਡੈਮਾਂ ਦਾ ਪੱਧਰ ਆ ਜਿਹੜਾ ਉਹਨੂੰ ਕੰਟਰੋਲ ਦੇ ਵਿੱਚ ਰੱਖਦੇ, ਬਹੁਤ ਜ਼ਿਆਦਾ ਉਸ ਨੂੰ ਘਟਾ ਕੇ ਰੱਖਦੇ ਕਿ ਜਦੋਂ ਜ਼ਿਆਦਾ ਪਾਣੀ ਆਵੇਗਾ ਉਸ ਨੂੰ ਸਟੋਰ ਕਰ ਸਕੀਏ। ਇਸੇ ਗੱਲ ਨੂੰ ਉਹ ਕਹਿੰਦੇ ਕਿ ਲੋਕ ਕਹਿੰਦੇ ਸੀ ਕਿ ਜਿਹੜੇ ਡੈਮ ਨੇ ਉਹ ਬਣਾਏ ਜਾਂਦੇ ਨੇ। ਬਹੁਤ ਸਾਰੇ ਲੋਕ ਇਹ ਵੀ ਸਵਾਲ ਕਰ ਰਹੇ ਸੀ ਕਿ ਜਿਹੜਾ ਦਰਿਆਵਾਂ ਨੂੰ ਨੱਕੇ ਨਹੀਂ ਮਾਰੇ ਜਾਂਦੇ, ਇਹ ਡੈਮ ਬਣਾਏ ਗਏ ਨੇ, ਇਸੇ ਕਰਕੇ ਪੰਜਾਬ ਨੂੰ ਜਿਹੜੀ ਹੜ੍ਹਾਂ ਦੀ ਮਾਰ ਆ ਉਹ ਝੱਲਣੀ ਪਈ ਆ। ਪਰ ਇਸ ਸਭ ਦੇ ਵਿਚਾਲੇ ਅੱਜ B B M B ਦੇ ਵੱਲੋਂ ਚੁੱਪੀ ਤੋੜੀ ਗਈ ਆ। ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਜਿਹੜੇ ਚੇਅਰਮੈਨ ਨੇ ਮਨੋਜ ਤ੍ਰਿਪਾਠੀ, ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ ਤੇ ਸਿੱਧੇ ਤੌਰ ਤੇ ਜੋ ਖੁਲਾਸੇ ਹੋਏ ਨੇ ਉਹ ਕਹਿੰਦੇ ਕਿ ਇਸ ਵਾਰ ਜਿਹੜਾ ਪਾਣੀ ਆਇਆ ਪੌਂਗ ਡੈਮ ਦੇ ਵਿੱਚ ਜਾਂ ਫਿਰ ਭਾਖੜਾ ਡੈਮ ਦੇ ਵਿੱਚ, ਇਤਿਹਾਸ ਦੇ ਵਿੱਚ ਇੰਨਾ ਪਾਣੀ ਕਦੇ ਆਇਆ ਹੀ ਨਹੀਂ।
ਜੀ ਜੀ
ਜਾਣੀ ਕਿ ਉਹਨਾਂ ਕਿਹਾ ਕਿ ਜਦੋਂ ਦੇ ਹੁਣ ਤੱਕ ਦੇ ਡੈਮ ਬਣੇ ਨੇ ਸਾਰੇ ਰਿਕਾਰਡ ਤੋੜ ਤੇ, ਇੰਨਾ ਰਿਕਾਰਡ ਤੋੜ ਪਾਣੀ ਹੈ ਜਿਹੜਾ ਇਸ ਸਾਲ ਝੀਲਾਂ ਦੇ ਵਿੱਚ ਦੀ ਹੋਇਆ ਹੋਇਆ, ਨਦੀਆਂ ਨਾਲਿਆਂ ਦੇ ਵਿੱਚ ਦੀ, ਜਾਣੀ ਕਿ ਪਹਾੜਾਂ ਤੋਂ ਡੈਮ ਦੋ ਭਾਖੜਾ ਤੇ ਪੌਂਗ ਡੈਮ ਦੇ ਵਿੱਚ ਆਇਆ।
ਜੀ ਜੀ
ਪਰ ਉਸ ਤੋਂ ਵੀ ਅਗਲੀ ਗੱਲ, ਜਿਹੜਾ ਸਭ ਤੋਂ ਜਿਹੜਾ ਪ੍ਰਭਾਵਿਤ ਜਿਹੜਾ ਸ਼ੁਰੂ ਦੇ ਵਿੱਚ ਪ੍ਰਭਾਵ ਪਾਉਣਾ ਸ਼ੁਰੂ ਕਰਦਾ, ਜਾਣੀ ਕਿ ਇਫੈਕਟ ਪਾਉਣਾ ਪੌਂਗ ਡੈਮ। ਪੌਂਗ ਡੈਮ ਦੇ ਵਿੱਚ ਜਦੋਂ ਖਤਰੇ ਦੇ ਨਿਸ਼ਾਨ ਤੋਂ ਟੱਪਦਾ ਫਿਰ ਲੱਖਾਂ ਕਿਊਸਿਕ ਪਾਣੀ ਛੱਡਿਆ ਜਾਂਦਾ ਤੇ ਉਸ ਦੇ ਨਾਲ ਸੁਲਤਾਨਪੁਰ ਲੋਧੀ, ਹੁਸ਼ਿਆਰਪੁਰ, ਕਪੂਰਥਲੇ ਦੇ ਵਿੱਚ ਜਿਹੜਾ ਸਾਰੇ ਹੜ੍ਹ ਆ ਜਾਂਦੇ ਨੇ।
ਜੀ ਹਾਲਾਂਕਿ ਸੁਖਮਨ, ਇੱਥੇ ਇਹ ਗੱਲ ਵੀ ਹੈ ਕਿ ਸ਼ੁਰੂਆਤੀ ਸਮੇਂ ਭਾਖੜਾ ਡੈਮ ਦੇ ਫਲੱਡ ਗੇਟ ਨੇ ਜਿਹੜੇ ਉਹ ਨਹੀਂ ਸਨ ਖੋਲ੍ਹੇ ਗਏ, ਬਾਅਦ ਦੇ ਵਿੱਚ ਇਹ ਹਾਲਾਤ ਬਣੇ ਕਿ ਭਾਖੜਾ ਡੈਮ ਦੇ ਵੀ ਫਲੱਡ ਗੇਟ ਨੇ ਜਿਹੜੇ ਉਹ ਖੋਲ੍ਹਣੇ ਪਏ।
ਹੂੰ ਤਾਂ ਬਿਲਕੁਲ ਜਿਸ ਤਰੀਕੇ ਤੁਸੀਂ ਗੱਲ ਕਰੀਏ ਕਿ ਸ਼ੁਰੂਆਤੀ ਦੌਰ ਦੇ ਵਿੱਚ ਇਹ ਗੇਟ ਨਹੀਂ ਖੋਲ੍ਹੇ ਗਏ, ਲੋਕ ਵੀ ਇਹੀ ਗੱਲ ਕਹਿ ਰਹੇ ਸੀ ਕਿ ਜਦੋਂ ਤੁਹਾਨੂੰ ਲੱਗਦਾ ਸੀ ਕਿ ਦਿਨ ਬ ਦਿਨ ਇੱਕ ਇੱਕ ਫੁੱਟ ਕਰਕੇ ਜਾਂ ਕਈ ਕਈ ਫੁੱਟ ਜਦੋਂ ਜਿਹੜਾ, ਹਾਲਾਂਕਿ ਭਾਖੜਾ ਡੈਮ ਦਾ ਜਿਹੜਾ ਸੋਲਾਂ ਸੌ ਅੱਸੀ ਫੁੱਟ ਤੇ ਜਿਹੜਾ ਪਾਣੀ ਦਾ ਲੈਵਲ ਹੈ, ਕਿ ਤੁਸੀਂ ਉਸ ਨੂੰ ਪਹਿਲਾਂ ਹੀ ਜਿਹੜਾ ਚੌਦਾਂ ਸੌ ਫੁੱਟ ਦੇ ਜਾਂ ਸਾਢੇ ਚੌਦਾਂ ਸੌ ਦੇ ਜਿੰਨਾ ਕੁ ਚਲੋ ਰੱਖ ਸਕਦੇ ਹੋ ਜੋ ਇੰਜੀਨੀਅਰਾਂ ਦੇ ਅਨੁਸਾਰ ਹੈ ਓਨਾ ਰੱਖਿਆ ਜਾਣਾ ਸੀ।
ਜੀ
ਉਹ ਕਹਿੰਦੇ ਕਿ ਤੁਸੀਂ ਇਸ ਨੂੰ ਇੰਨਾ ਨੇੜੇ ਕਿਉਂ ਲੈ ਕੇ ਗਏ? ਤਾਂ ਫਿਰ ਉਹ ਕਹਿੰਦੇ ਨੇ ਕਿ ਜੇ ਇਹ ਡੈਮ ਨਾ ਹੁੰਦੇ ਤਾਂ ਇਹ ਇਲਾਕਿਆਂ ਦੇ ਵਿੱਚ ਜਿਨ੍ਹਾਂ ਦੇ ਵਿੱਚ ਅੱਜ ਹੜ੍ਹ ਆਏ ਨੇ ਤਾਂ ਹੜ੍ਹ ਜੂਨ ਮਹੀਨੇ ਦੇ ਵਿੱਚ ਆ ਜਾਣੇ ਸੀ। ਜਾਣੀ ਕਿ ਬਹੁਤ ਵੱਡਾ ਖੁਲਾਸਾ ਜਿਹੜਾ B B M B ਦੇ ਚੇਅਰਮੈਨ ਮਨੋਜ ਤ੍ਰਿਪਾਠੀ ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਕੀਤਾ ਕਿ ਜੇ ਡੈਮ ਨਾ ਹੁੰਦੇ ਤਾਂ ਹੜ੍ਹ ਜਿਹੜੇ ਜੂਨ ਚ ਆ ਜਾਣੇ ਸੀ।
ਜੀ
ਜਾਣੀ ਕਿ ਇਸ ਜਵਾਬ ਦਾ ਸਿੱਧੇ ਤੌਰ ਤੇ ਮਤਲਬ ਇਹ ਬਣਦਾ ਕਿ ਜਿਹੜਾ ਡੈਮਾਂ ਦੇ ਵਿੱਚ ਪਾਣੀ ਦਾ ਪੱਧਰ ਵਧਣਾ ਜੂਨ ਦੇ ਵਿੱਚ ਸ਼ੁਰੂ ਹੋ ਗਿਆ ਸੀ। ਜਾਣੀ ਕਿ ਉਹਨਾਂ ਲੋਕਾਂ ਦੇ ਸਵਾਲ ਦਾ ਜਵਾਬ ਆ ਜਿਹੜਾ ਦਿੱਤਾ ਗਿਆ ਕਿ ਜਿਹੜੇ ਲੋਕ ਕਹਿੰਦੇ ਸੀ ਕਿ ਜੂਨ ਜੁਲਾਈ ਦੇ ਵਿੱਚ ਇਹਨਾਂ ਦੇ ਵਿੱਚੋਂ ਸਪਿਲਵੇ ਗੇਟ ਖੋਲ ਕੇ ਜਾਂ ਜਿਸ ਤਰੀਕੇ ਪਾਣੀ ਜਿਹੜਾ ਇਹਨਾਂ ਦਰਿਆਵਾਂ ਦੇ ਵਿੱਚ ਦੀ ਹੋ ਕੇ ਜਿਹੜਾ ਛੱਡਿਆ ਜਾਣਾ ਸੀ ਤਾਂ ਜੋ ਜਿਹੜਾ ਪਾਣੀ ਹਲਕਾ ਹਲਕਾ ਹੋ ਕੇ ਅੱਗੇ ਲੰਘ ਜਾਂਦਾ, ਇੰਨੇ ਉਫਾਨ ਦੇ ਉੱਪਰ ਦਰਿਆ ਨਾ ਚੱਲਦੇ।
ਜੀ
ਤੇ ਉਸ ਤੋਂ ਵੀ ਅਗਲੀ ਗੱਲ ਉਹਨਾਂ ਇਹ ਵੀ ਕਿਹਾ ਕਿ ਜਿਹੜੇ ਵੀਹ ਸੌ ਤੇਈ ਦੇ ਵਿੱਚ ਹੜ੍ਹ ਆਏ ਸੀ, ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਆ, ਉਹ ਕਹਿੰਦੇ ਕਿ ਉਸ ਦੇ ਨਾਲੋਂ ਵੀ ਵੀਹ ਪ੍ਰਤੀਸ਼ਤ ਪਾਣੀ ਹੈ ਜਿਹੜਾ ਇਸ ਸਾਲ ਜ਼ਿਆਦਾ ਆਇਆ।
ਜੀ
ਜਾਣੀ ਕਿ ਲੋਕ ਕਹਿ ਰਹੇ ਸੀ ਕਿ ਅੱਜ ਜਿਸ ਤਰੀਕੇ ਕਵਰੇਜ ਅਸੀਂ ਵੀ ਕੀਤੀ ਜਾਂ ਫਿਰ ਸਾਰੇ ਮੀਡੀਆ ਅਦਾਰਿਆਂ ਨੇ ਕੀਤੀ, ਲੋਕ ਕਹਿ ਰਹੇ ਸੀ ਕਿ ਉੱਨੀ ਸੌ ਅਠਾਸੀ ਤੇ ਨਾਲੋਂ ਵੀ ਜਿਹੜੇ ਬੁਰੇ ਹਾਲਾਤ ਬਣੇ ਨੇ ਕਿ ਜਿਹੜੇ ਹੜ੍ਹ ਆਏ ਨੇ, ਉਹਨਾਂ ਕਿਹਾ ਕਿ ਹੁਣ ਤੱਕ ਦਾ ਰਿਕਾਰਡ ਦਾ ਸਭ ਤੋਂ ਵੱਧ ਪਾਣੀ ਆਇਆ।
ਜੀ
ਜਿਹੜਾ ਪਾਣੀ ਵੀਹ ਸੌ ਤੇਈ ਦੇ ਵਿੱਚ ਆਇਆ ਸੀ, ਕਿਸ ਤਰੀਕੇ ਕਿੰਨਾ ਏਰੀਆ ਪ੍ਰਭਾਵਿਤ ਕਰਤਾ ਸੀ, ਲੋਕਾਂ ਦੀਆਂ ਜ਼ਮੀਨਾਂ ਦੇ ਵਿੱਚ ਕਈ ਕਈ ਫੁੱਟ ਰੇਤਾ ਭਰ ਗਿਆ ਸੀ, ਫਸਲਾਂ ਤਬਾਹ ਹੋਈਆਂ, ਜ਼ਮੀਨਾਂ ਤੱਕ ਤਬਾਹ ਹੋ ਗਈਆਂ, ਕਿ ਉਸ ਦੇ ਨਾਲੋਂ ਵੀ ਜਿਹੜਾ ਵੀਹ ਪ੍ਰਤੀਸ਼ਤ ਪਾਣੀ ਜ਼ਿਆਦਾ ਆਇਆ, ਇਸ ਕਰਕੇ ਇੰਨੇ ਵੱਡੇ ਪੱਧਰ ਤੇ ਹੜ੍ਹ ਆਏ ਨੇ।
ਜੀ ਤਾਂ ਸੁਖਮਨ ਜੀ, ਤਾਂ ਇੱਥੇ ਇੱਕ ਗੱਲ ਇਹ ਵੀ ਹੈ ਕਿ ਆਮ ਤੌਰ ਤੇ ਪਹਿਲਾਂ ਜਦੋਂ ਵੀ ਹੜ੍ਹ ਆਇਆ ਹੈ ਤਾਂ ਦੋ ਤੋਂ ਤਿੰਨ ਦਿਨ ਦੇ ਵਿੱਚ ਪਾਣੀ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਉਤਰ ਜਾਂਦਾ ਹੈ।
ਹੂੰ
ਜਿਹੜੇ ਬੰਨ੍ਹ ਦੇ ਜ਼ਿਆਦਾ ਨਜ਼ਦੀਕ ਇਲਾਕੇ ਹੁੰਦੇ ਨੇ, ਜਿੱਥੇ ਪਾੜ ਬਹੁਤ ਵੱਡਾ ਪੈ ਜਾਂਦਾ ਹੈ, ਉੱਥੇ ਭਾਵੇਂ ਸਮਾਂ ਲੱਗ ਜਾਵੇ, ਲੇਕਿਨ ਬਾਕੀ ਇਲਾਕਿਆਂ ਦੇ ਵਿੱਚ ਪਾਣੀ ਕਾਫੀ ਜਲਦੀ ਹੈ ਜਿਹੜਾ ਉਹ ਉਤਰ ਵੀ ਜਾਂਦਾ ਹੈ। ਲੇਕਿਨ ਇਸ ਵਾਰ ਤਾਂ ਹਫ਼ਤੇ ਤੋਂ ਵੀ ਜ਼ਿਆਦਾ ਸਮਾਂ, ਦਸ ਤੋਂ ਪੰਦਰਾਂ ਦਿਨ ਤੱਕ ਕਈ ਇਲਾਕਿਆਂ ਵਿੱਚ ਪਾਣੀ ਖੜਾ ਰਿਹਾ।
ਬਿਲਕੁਲ ਇਸੇ ਤਰੀਕੇ ਦੇ ਹਾਲਾਤ ਨੇ, ਦਸ ਤੋਂ ਪੰਦਰਾਂ ਦਿਨ ਨਹੀਂ ਬਲਕਿ ਹਲੇ ਵੀ ਪਾਣੀ ਖੜਾ, ਇਹ ਨਹੀਂ ਪਤਾ ਕਿ ਪਾਣੀ ਉਤਰਨਾ ਕਦੋਂ ਆ। ਖਾਸ ਤੌਰ ਤੇ ਸੁਲਤਾਨਪੁਰ ਲੋਧੀ ਦੇ ਇਲਾਕੇ, ਹੁਸ਼ਿਆਰਪੁਰ, ਕਪੂਰਥਲਾ, ਬਹੁਤ ਸਾਰੇ ਇਲਾਕਿਆਂ ਦੇ ਵਿੱਚ ਅਜੇ ਵੀ ਪਾਣੀ ਮੌਜੂਦ ਆ। ਤੇ ਉਸ ਤੋਂ ਵੀ ਅਗਲੀ ਗੱਲ ਜਿਹੜਾ ਖਾਸ ਤੌਰ ਤੇ ਫਿਰੋਜ਼ਪੁਰ, ਫਾਜ਼ਿਲਕਾ, ਜਾਣੀ ਕਿ ਜਿਹੜਾ ਹਰੀਕੇ ਪੱਤਣ ਤੋਂ ਜਿੱਥੇ ਦੋ ਦਰਿਆ ਸਤਲੁਜ ਅਤੇ ਬਿਆਸ ਇਕੱਠੇ ਹੋ ਜਾਂਦੇ ਨੇ, ਉਸ ਤੋਂ ਅਗਲਾ ਜਿਹੜਾ ਇਲਾਕਾ ਉੱਥੇ ਪਾਣੀ ਬਹੁਤ ਜ਼ਿਆਦਾ ਮਾਰ ਕਰ ਰਿਹਾ, ਕਿਉਂਕਿ ਇਸ ਵਕਤ ਬਹੁਤ ਸਾਰਾ ਜਿਹੜਾ ਪਾਣੀ ਆ ਹਰੀਕੇ ਪੱਤਣ ਦੇ ਵਿੱਚ ਜਿਹੜਾ ਹੈੱਡਵਰਕਸ ਆ ਉੱਥੇ ਇਕੱਠਾ ਹੋਇਆ ਹੋਇਆ ਤੇ ਉਸ ਨੇ ਜਿਹੜਾ ਜਾ ਕੇ ਅੱਗੇ ਕਿੰਨੀ ਮਾਰ ਕਰਨੀ ਹੈ। ਜਾਣੀ ਕਿ ਹਲੇ ਜਿਸ ਤਰੀਕੇ ਤੁਸੀਂ ਕਿਹਾ ਕਿ ਬਹੁਤ ਜ਼ਿਆਦਾ ਦਿਨ ਹੋ ਗਏ, ਹਾਲਾਂਕਿ ਬੀਬੀਐਮਬੀ ਨੇ ਇਹ ਵੀ ਗੱਲ ਦਾ ਜਵਾਬ ਦਿੱਤਾ, ਜਿਸ ਤਰੀਕੇ ਤੁਸੀਂ ਗੱਲ ਕਹੀ ਹੈ ਨਾ ਕਿ ਕਿ ਕੁਝ ਦਿਨਾਂ ਦੇ ਵਿੱਚ, ਦੋ ਚਾਰ ਦਿਨ ਦੇ ਵਿੱਚ ਪਾਣੀ ਉਤਰ ਜਾਂਦਾ ਸੀ, ਬੀਬੀਐਮਬੀ ਕਹਿੰਦੇ ਕਿ ਹਲੇ ਵੀ ਡੈਮਾਂ ਦੇ ਵਿੱਚ ਪਾਣੀ ਇੰਨਾ ਆ ਰਿਹਾ ਕਿ ਤੇਰਾਂ ਸੌ ਤਕਰੀਬਨ ਤਕਰੀਬਨ ਚੁਰਾਨਵੇਂ ਦੇ ਉੱਪਰ ਪੌਂਗ ਡੈਮ ਦੇ ਵਿੱਚ ਪਾਣੀ ਚੱਲ ਰਿਹਾ।
ਜੀ ਜੀ
ਚੌਦਾਂ ਸੌ ਨਿਸ਼ਾਨ ਜਿਹੜਾ ਚੌਦਾਂ ਸੌ ਦਸ ਆ ਪੌਂਗ ਡੈਮ ਦਾ, ਉਹ ਫੁੱਲ ਜਾਣੀ ਕਿ ਕਹਿੰਦੇ ਕਿ ਅਖੀਰਲਾ ਨਿਸ਼ਾਨ ਆ ਕਿ ਉੱਥੇ ਤੱਕ ਪਾਣੀ ਓਵਰਫਲੋ ਹੋ ਜਾਵੇਗਾ ਜੇ ਉਸ ਤੋਂ ਉੱਪਰ ਜਾਂਦਾ। ਤੇਰਾਂ ਸੌ ਅੱਸੀ ਦੇ ਉੱਪਰ ਜਿਹੜਾ ਪੌਂਗ ਡੈਮ ਦਾ ਖਤਰੇ ਦਾ ਨਿਸ਼ਾਨ ਆ, ਜਾਣੀ ਕਿ ਖਤਰੇ ਦੇ ਨਿਸ਼ਾਨ ਤੋਂ ਤਕਰੀਬਨ ਤਕਰੀਬਨ ਚੌਦਾਂ ਫੁੱਟ ਪੌਂਗ ਡੈਮ ਦੇ ਵਿੱਚ ਪਾਣੀ ਅੱਜ ਵੀ ਜ਼ਿਆਦਾ ਚੱਲ ਰਿਹਾ ਤੇ ਪਿੱਛੋਂ ਪਾਣੀ ਆ ਵੀ ਰਿਹਾ।
ਜੀ ਜੀ ਜੀ
ਤੇ ਜੇਕਰ ਦੇਖੋ ਕਿ ਇੱਕ ਲੱਖ, ਅੱਜ ਅਸੀਂ ਤੜਕਸਾਰ ਵੀ ਜਿਹੜਾ ਡਾਟਾ ਦੇਖ ਰਹੇ ਸੀ ਕਿ ਇੱਕ ਲੱਖ ਸੱਤ ਹਜ਼ਾਰ ਕਿਊਸਿਕ ਪਾਣੀ ਅੱਜ ਵੀ ਜਿਹੜਾ ਪੌਂਗ ਡੈਮ ਦੇ ਵਿੱਚ ਪਿੱਛੋਂ ਆਇਆ ਤੇ ਅੱਗੇ ਨੜਿਨਵੇਂ ਹਜ਼ਾਰ ਛੇ ਸੌ ਤਿਹੱਤਰ ਜਿਹੜਾ ਕੁਛ ਕਿਊਸਿਕ ਛੱਡਿਆ ਗਿਆ, ਤਾਂ ਜਾਣੀ ਕਿ ਅੱਜ ਵੀ ਸੱਤ ਅੱਠ ਹਜ਼ਾਰ ਕਿਊਸਿਕ ਪਾਣੀ ਜਮ੍ਹਾਂ ਹੋ ਰਿਹਾ।
ਜੀ
ਹਾਲਾਤ ਹਲੇ ਵੀ ਕਿਸੇ ਤਰੀਕੇ ਦੇ ਨਾਲ ਸੁਧਰਨ ਵਾਲੇ ਨਹੀਂ ਨੇ, ਜਾਣੀ ਕਿ ਇਸੇ ਤਰੀਕੇ ਦੇ ਜਿਹੜੇ ਖੁਲਾਸੇ ਨੇ ਉਹ BBMB ਦੇ ਵੱਲੋਂ ਕੀਤੇ ਗਏ ਨੇ।
ਜੀ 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 ਤਾਂ ਇੱਥੇ ਇਹ ਵੀ ਗੱਲ ਹੈ ਨਾ, ਬਹੁਤ ਸਾਰੀਆਂ ਗੱਲਾਂ ਵੀ ਸਾਹਮਣੇ ਆ ਜਾਂਦੀਆਂ, ਜਿਸ ਤਰ੍ਹਾਂ ਅੱਜ ਲੁਧਿਆਣਾ ਦਾ ਸਸਰਾਲੀ ਬੰਨ੍ਹ ਆ ਜਿਹੜਾ ਉਹ ਖਤਰੇ ਤੇ ਪਹੁੰਚ ਗਿਆ ਹੈ।
ਬਿਲਕੁਲ,
ਉੱਥੇ ਪ੍ਰਸ਼ਾਸਨ ਤੇ ਵੱਡੇ ਸਵਾਲ ਚੁੱਕੇ ਨੇ ਕਿ ਜਦੋਂ ਦਾ ਦਰਿਆ ਦੇ ਵਿੱਚ ਪਾਣੀ ਚੱਲ ਰਿਹਾ ਹੈ ਤਾਂ ਬੰਨਾਂ ਦੇ ਉੱਤੇ ਪੁਖਤਾ ਪ੍ਰਬੰਧ ਨਹੀਂ ਸੀ ਕੀਤੇ ਗਏ। ਹਾਲਾਂਕਿ ਉੱਥੇ ਸਥਿਤੀ ਕਾਫੀ ਗੰਭੀਰ ਹੈ। ਦੂਜੇ ਪਾਸੇ ਜਿੰਨੀਆਂ ਥਾਵਾਂ ਤੇ ਆਪਾਂ ਜਾ ਕੇ ਕਵਰ ਕਰਕੇ ਆਏ ਹਾਂ, ਉੱਥੇ ਕਿਤੇ ਨਾ ਕਿਤੇ ਆਮ ਜਨਤਾ ਨੇ, ਪ੍ਰਸ਼ਾਸਨ ਨੇ ਅਤੇ ਫੌਜ ਨੇ ਇਕੱਠੇ ਹੋ ਕੇ ਹੰਭਲਾ ਮਾਰਿਆ ਅਤੇ ਬੰਨਾਂ ਦੇ ਜਿਹੜੇ ਪਾੜ ਪੈ ਰਹੇ ਸੀ ਉਹਨਾਂ ਨੂੰ ਪੂਰ ਲਿਆ, ਲੇਕਿਨ ਲੁਧਿਆਣਾ ਦੇ ਵਿੱਚ ਸਥਿਤੀ ਗੰਭੀਰ ਨਜ਼ਰ ਆ ਰਹੀ ਹੈ।
ਤਾਂ ਬਿਲਕੁਲ ਇਸ ਵਕਤ ਜਦੋਂ ਆਪਾਂ ਇਹ ਪ੍ਰੋਗਰਾਮ ਰਿਕਾਰਡ ਕਰ ਰਹੇ ਹਾਂ, ਉਸ ਵਕਤ ਤੱਕ ਜਿਹੜਾ ਲੁਧਿਆਣਾ ਦੇ ਪਿੰਡ ਸਸਰਾਲੀ ਦੇ ਵਿੱਚ ਰੈੱਡ ਅਲਰਟ ਆ, ਜਿਹੜੀ ਸਥਿਤੀ ਆ ਉਹ ਵਸੋਂ ਬਾਹਰ ਹੁੰਦੀ ਨਜ਼ਰ ਆਈ ਆ।
ਜੀ।
ਹਾਲਾਂਕਿ ਜਦੋਂ ਇਹ ਜਿਹੜਾ ਪ੍ਰੋਗਰਾਮ ਆ ਜਿਹੜਾ ਐਡਿਟ ਹੋ ਕੇ ਤੁਹਾਡੇ ਸਾਹਮਣੇ ਆਵੇਗਾ ਦਰਸ਼ਕਾਂ ਦੇ, ਹੋ ਸਕਦਾ ਕਿ ਉਸ ਵਕਤ ਤੱਕ ਜੇ ਪਰਮਾਤਮਾ ਸੁੱਖ ਰੱਖੇ ਤਾਂ ਉਹ ਬੰਨ ਨੂੰ ਜਿਹੜਾ ਰੋਕਿਆ ਜਾ ਸਕਦਾ, ਮਜ਼ਬੂਤ ਵੀ ਕੀਤਾ ਸਕਦਾ। ਜੇਕਰ ਹਾਲਾਤ ਹੱਥੋਂ ਨਿਕਲਦੇ ਨੇ ਤਾਂ ਫਿਰ ਉਹ ਬੰਨ ਟੁੱਟ ਵੀ ਸਕਦਾ, ਪਰ ਇਸ ਵਕਤ ਸਥਿਤੀ ਜਿਹੜੀ ਬਹੁਤ ਜ਼ਿਆਦਾ ਉੱਥੇ ਨਾਜ਼ੁਕ ਬਣੀ ਹੋਈ ਹੈ। ਦਰਅਸਲ ਸਥਿਤੀ ਨਾਜ਼ੁਕ ਬਣਨ ਦਾ ਕਾਰਨ ਇਹ ਹੈ ਕਿ ਭਾਖੜਾ ਡੈਮ ਦੇ ਵਿੱਚ ਇਸ ਵਕਤ ਖਤਰੇ ਦੇ ਨਿਸ਼ਾਨ ਸੋਲਾਂ ਸੌ ਅੱਸੀ ਤੇ ਖਤਰੇ ਦਾ ਨਿਸ਼ਾਨ ਆ, ਸੋਲਾਂ ਸੌ ਉਨਾਸੀ ਫੁੱਟ ਤੇ ਪਾਣੀ ਦਾ ਪੱਧਰ ਚੱਲ ਰਿਹਾ, ਜਾਣੀ ਕਿ ਇੱਕ ਫੁੱਟ ਹੇਠਾਂ, ਤੇ ਉਸ ਦੇ ਨਾਲ ਫਿਰ ਬਹੁਤ ਸਾਰਾ ਹਜ਼ਾਰਾਂ ਕਿਊਸਿਕ ਪਾਣੀ ਜਦੋਂ ਰੋਜ਼ਾਨਾ ਛੱਡਿਆ ਜਾਂਦਾ, ਫਿਰ ਰੋਪੜ ਦੇ ਜਿਹੜੇ ਹੈੱਡਵਰਕਸ ਦੇ ਗੇਟ ਖੋਲ੍ਹੇ ਜਾਂਦੇ ਨੇ, ਚਮਕੌਰ ਸਾਹਿਬ ਦਾ ਜਿਹੜਾ ਜਿਹੜਾ ਬਾਉਪੁਰ ਦਾ ਜਿਹੜਾ ਉਹ ਜਿਹੜਾ ਉਹਨੂੰ ਕੀ ਕਹਿੰਦੇ ਨੇ ਦੌਦਪੁਰ ਦਾ ਬੰਨ੍ਹ ਆ, ਉਹ ਉਹ ਟੁੱਟਣ ਦੇ ਹਾਲਾਤ ਬਣ ਜਾਂਦੇ ਨੇ।
ਦੌਦਪੁਰ।
ਹਾਲਾਂਕਿ ਉੱਥੇ ਜਿਹੜੇ ਨੌਜਵਾਨਾਂ ਨੇ ਹੰਭਲਾ ਮਾਰਿਆ ਕਿ ਉਸ ਨੂੰ ਜਿਹੜਾ ਮਜ਼ਬੂਤ ਕਰ ਲਿਆ ਥੈਲੇ ਲਾ ਕੇ, ਪਰ ਇੱਥੇ ਹਾਲਾਤ ਬਹੁਤ ਜ਼ਿਆਦਾ ਕਮਜ਼ੋਰ ਨੇ। ਬਹੁਤ ਸਾਰੇ ਲੋਕਾਂ ਨੂੰ ਜਿਹੜਾ ਘਰ ਖਾਲੀ ਕਰਨ ਦੇ ਹੁਕਮ ਦਿੱਤੇ ਨੇ, ਕਿਉਂਕਿ ਡੈਮਾਂ ਦੇ ਵਿੱਚ ਜਿੰਨਾ ਚਿਰ ਪਾਣੀ ਦਾ ਪੱਧਰ ਨਹੀਂ ਘਟਦਾ, ਖਤਰੇ ਦੇ ਨਿਸ਼ਾਨ ਤੋਂ ਹੇਠਾਂ ਨਹੀਂ ਆਉਂਦੇ, ਸਪਿਲਵੇ ਗੇਟ ਬੰਦ ਨਹੀਂ ਕੀਤੇ ਜਾਂਦੇ, ਉਸ ਵਕਤ ਤੱਕ ਇਹ ਖਤਰਾ ਟਲਣ ਵਾਲਾ ਨਹੀਂ ਹੈ।
ਜੀ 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 ਦੂਜੇ ਪਾਸੇ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਕੱਲ੍ਹ ਪੰਜਾਬ ਦੇ ਦੌਰੇ ਤੇ ਆਏ ਨੇ, ਜਿਸ ਤੋਂ ਬਾਅਦ ਇਹ ਗੱਲ ਆਖੀ ਜਾ ਰਹੀ ਹੈ ਕਿ ਅਕਾਲੀ ਭਾਜਪਾ ਸਰਕਾਰ ਸੀ ਉਦੋਂ ਬੰਨਾਂ ਨੂੰ ਮਜ਼ਬੂਤ ਕਰਨ ਦਾ ਕੰਮ ਕੀਤਾ ਗਿਆ, ਲੇਕਿਨ ਉਸ ਤੋਂ ਬਾਅਦ ਦੀਆਂ ਸਰਕਾਰਾਂ ਤੇ ਇਲਜ਼ਾਮ ਲੱਗੇ ਨੇ ਕਿ ਨਜਾਇਜ਼ ਮਾਈਨਿੰਗ ਕਰਕੇ ਇਹ ਬੰਨ੍ਹ ਨੇ ਜਿਹੜੇ ਉਹ ਕਮਜ਼ੋਰ ਹੋਏ ਨੇ।
ਹੂੰ
ਤਾਂ ਰੀਜ਼ਨ ਭਾਵੇਂ ਜੋ ਮਰਜ਼ੀ ਰਿਹਾ ਹੋਵੇ, ਸਰਕਾਰਾਂ ਦੇ ਅੱਗੇ ਵੱਡੀ ਚੁਣੌਤੀ ਹੈ, BBMB ਦੇ ਅੱਗੇ ਵੀ ਵੱਡੀ ਚੁਣੌਤੀ ਹੈ।
ਹੂੰ
ਦੂਜੇ ਪਾਸੇ ਜਿਹੜੇ ਜਿਹੜੇ ਸੂਬਿਆਂ ਵਿੱਚ ਇਹਨਾਂ ਹੜ੍ਹਾਂ ਦਾ ਅਸਰ ਪੈਂਦਾ ਹੈ, ਖਾਸ ਕਰਕੇ ਪੰਜਾਬ, ਉਹਨਾਂ ਵਾਸਤੇ ਵੀ ਵੱਡੀ ਚੁਣੌਤੀ ਹੈ। ਪੰਜਾਬ ਵਾਸਤੇ ਖਾਸ ਕਰਕੇ ਆ ਤਾਂ ਰਾਵੀ, ਸਤਲੁਜ ਅਤੇ ਬਿਆਸ ਜਾਂ ਫਿਰ ਘੱਗਰ ਦਰਿਆ ਕਹਿ ਲਓ, ਜਾਂ ਹੋਰ ਵੀ ਉਹ ਛੋਟੀਆਂ ਵੱਡੀਆਂ ਨਦੀਆਂ ਜਾਂ ਫਿਰ ਉਹ ਚੋਅ ਜਿਹੜੇ ਬਹੁਤ ਸਾਰੇ ਇਲਾਕੇ ਵਿੱਚ ਮਾਰ ਕਰਦੇ ਨੇ।
ਹੂੰ
ਤਾਂ ਹੁਣ ਸਮਾਂ ਹੈ ਕਿ ਇੱਥੇ ਅਜਿਹੇ ਪ੍ਰਬੰਧ ਕੀਤੇ ਜਾਣ ਤਾਂ ਜੋ ਆਉਣ ਵਾਲੇ ਸਾਲਾਂ ਵਿੱਚ ਅਗਰ ਅਜਿਹਾ ਮਾਹੌਲ ਮੁੜ ਤੋਂ ਬਣਦਾ ਹੈ ਤਾਂ ਜਾਨੀ ਨੁਕਸਾਨ ਆ ਜਿਹੜਾ ਉਹ ਘੱਟ ਤੋਂ ਘੱਟ ਹੋ ਸਕੇ। ਪੰਜਾਬ ਦੇ ਵਿੱਚ ਉਨਤਾਲੀ ਦੇ ਕਰੀਬ ਜਾਨਾਂ ਨੇ ਜਿਹੜੀਆਂ ਹੁਣ ਤੱਕ ਚਲੇ ਗਈਆਂ ਨੇ, ਪਸ਼ੂਆਂ ਦੀ ਕਿੰਨਿਆਂ ਦੀ ਮੌਤ ਹੋਈ ਆ ਉਸ ਦਾ ਕੋਈ ਹਿਸਾਬ ਨਹੀਂ, ਕਿੰਨੇ ਘਰ ਤਬਾਹ ਹੋਏ ਨੇ, ਕਿੰਨੀ ਕੁ ਫਸਲ ਆ ਜਿਹੜੀ ਬਿਲਕੁਲ ਨਸ਼ਟ ਹੋਈ ਆ, ਇਸ ਬਾਰੇ ਹੜ੍ਹ ਦਾ ਪਾਣੀ ਉਤਰਨ ਤੋਂ ਬਾਅਦ ਹੀ ਪਤਾ ਲੱਗੇਗਾ।
ਹੂੰ ਹੂੰ
ਤਾਂ ਆਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਸਰਕਾਰਾਂ ਇਸ ਭਿਆਨਕ ਹੜ੍ਹ ਤੋਂ ਸਬਕ ਲੈਣਗੀਆਂ ਅਤੇ ਅਜਿਹੇ ਪ੍ਰਬੰਧ ਕਰਨਗੀਆਂ ਤਾਂ ਜੋ ਲੋਕਾਂ ਨੂੰ ਅੱਗੇ ਸੰਤਾਪ ਨਾ ਹੰਢਾਉਣਾ ਪਵੇ। ਦੂਜੇ ਪਾਸੇ ਜਿਹੜੇ ਹਾਲਾਤ ਇਸ ਵਕਤ ਬਣੇ ਨੇ, ਜਿਸ ਤਰ੍ਹਾਂ ਸੇਵਾ ਦੀਆਂ ਟਰਾਲੀਆਂ ਜਾ ਰਹੀਆਂ ਨੇ, ਉੱਥੇ ਲੋਕਾਂ ਨੂੰ ਦਿੱਕਤ ਆ ਰਹੀ ਹੈ, ਸੇਵਾਦਾਰਾਂ ਨੂੰ ਵੀ ਦਿੱਕਤ ਆ ਰਹੀ ਹੈ, ਸਹੀ ਲੋਕਾਂ ਦਾ ਕਈ ਥਾਵਾਂ ਤੇ ਰਾਸ਼ਨ ਨਹੀਂ ਪਹੁੰਚ ਰਿਹਾ।
ਹੂੰ
ਇਸ ਨੂੰ ਲੈ ਕੇ ਵੀ ਅੱਗੇ ਪ੍ਰਬੰਧ ਕਰਨ ਦੀ ਲੋੜ ਹੈ। ਤਾਂ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਵਿੱਚ ਸਰਕਾਰਾਂ ਇਸ ਮਸਲੇ ਉੱਤੇ ਕੀ ਕੰਮ ਕਰਦੀਆਂ ਨੇ।
ਹੂੰ।
ਧੰਨਵਾਦ।